ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਜੀ? ਅੱਜ ਫਾਰਮ 'ਚ ਨਾ ਆਪਣੇ ਇਹ ਸਾਈਡ 'ਤੇ ਰੱਖੇ ਵੇ ਜੀ, ਆਪਣੇ 70 ਕੁ ਪੀਸ ਹੈਗੇ ਆ। ਇਹਨਾਂ ਨੂੰ ਕੋਸ਼ਿਸ਼ ਹੈ ਜੀ ਫ੍ਰੀ ਰੇਂਜ ਵਾਲੇ ਤਿਆਰ ਕਰਨ ਦੀ। ਆ ਦੇਖੋ, ਫੀਡ ਦੇ ਵਿੱਚ ਵੀ ਮਿਕਸ ਕੀਤਾ ਹੋਇਆ, ਇਹਦੇ 'ਚ ਵੀ ਕੋਈ ਜ਼ਿਆਦਾ ਖਰਚਾ ਨਹੀਂ ਕੀਤਾ ਹੋਇਆ। ਆਪਾਂ ਨੋਰਮਲ ਜਿਹੜੀਆਂ ਘਰੇ ਚੀਜ਼ਾਂ ਹੁੰਦੀਆਂ, ਉਹ ਵਰਤੀਆਂ ਜਾਂਦੀਆਂ ਨੇ। ਅਤੇ ਪਹਿਲਾਂ ਅਸੀਂ ਇਹਨਾਂ ਵਾਸਤੇ ਗਰਮੈਸ਼ ਬਣਾਉਣ ਵਾਸਤੇ ਇਹ ਲਾਇਆ ਸੀ, ਵਧੀਆ ਸੀ, ਟੈਂਪਰੇਚਰ ਜਮਾਂ ਸੈੱਟ ਰਹਿੰਦਾ ਸੀ। ਪਰ ਹੁਣ ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਹੁਣ ਇਹਦੇ ਵਿੱਚ ਨਹੀਂ ਬੱਚੇ ਨੂੰ ਪਾ ਰਹੇ। ਇਹਨਾਂ ਨੂੰ ਦੇਖੋ, ਇੱਥੇ ਥੋੜ੍ਹਾ ਜਿਹਾ ਪਾਣੀ ਹੋ ਗਿਆ ਸੀ ਅਤੇ ਬੱਚੇ ਇਹਦੇ ਵਿੱਚ ਬੜੇ ਖੁਸ਼ ਨੇ। ਹੁਣ ਨੋਰਮਲ ਟੈਂਪਰੇਚਰ ਹੈਗਾ। ਜਿੰਨਾ ਆਪਾਂ ਹੌਲੀ ਹੌਲੀ ਇਹਨਾਂ ਨੂੰ ਬਾਹਰਲੇ ਟੈਂਪਰੇਚਰ ਦੇ ਨਾਲ ਸੈੱਟ ਕਰਾਂਗੇ, ਉਸ ਹਿਸਾਬ ਨਾਲ ਇਹ ਆਪਦੇ ਆਪ ਨੂੰ ਹੈਂਡਲ ਕਰ ਲੈਣਗੇ। ਕਿਉਂਕਿ ਫਰੀ ਰੇਂਜ ਦੇ ਵਿੱਚ ਇਹ ਹੁੰਦਾ ਵੀ ਬੱਚਾ ਅੰਦਰ ਵੀ ਰਹਿੰਦਾ, ਠੰਡ 'ਚ ਵੀ ਰਹਿੰਦਾ, ਗਰਮੀ 'ਚ ਰਹਿੰਦਾ, ਉਹ ਹੌਲੀ ਹੌਲੀ ਫਿਰ ਆਪਦੇ ਆਪ ਮੇਨਟੇਨ ਕਰਨ ਲੱਗ ਪੈਂਦਾ। ਆਹ ਦੇਖੋ, ਪੱਲੜ ਲਾਏ ਸੀ। ਇਹ ਹੁਣ ਸ਼ਾਮ ਦਾ ਟਾਈਮ ਹੋ ਗਿਆ ਅਤੇ ਹੁਣ ਬਸ ਆਪਾਂ ਥੱਲੇ ਕਰਤੇ ਨੇ। ਵੈਸੇ ਇਹ ਉੱਪਰ ਚੱਕੇ ਸਾਰਾ। ਆਪਾਂ ਨੋਰਮਲੀ ਬਹੁਤਾ ਖਰਚੇ ਵਾਲਾ ਕੰਮ ਕੀਤਾ ਨੀਗਾ ਵੀ ਇਹਦੇ 'ਚ ਘੱਟ ਤੋਂ ਘੱਟ ਜਿਹੜੇ ਵੀ ਮੇਰੇ ਭਰਾ ਕੋਈ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਬਹੁਤ ਹੀ ਘੱਟ ਰੇਂਜ ਦੇ ਵਿੱਚ ਆਪਾਂ ਚੂਚਿਆਂ ਨੂੰ ਤਿਆਰ ਕਰਕੇ ਉਸ ਤੋਂ ਅਗਾਂਹ ਹੀ ਆਂਡਿਆਂ ਦਾ ਕੰਮ ਕਰ ਸਕਦੇ ਹਾਂ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਜੀ।